ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਰਾਜਾ ਵੜਿੰਗ ਦੇ ਵੱਲੋਂ ਬੋਲੇ ਗਏ ਵਾਲਮੀਕੀ ਐਸੀ ਮਜਵੀ ਸਿੱਖ ਪਛਾਣ ਦੇ ਖਿਲਾਫ ਬੋਲੇ ਟਿੱਪਣੀਯੋਗ ਸ਼ਬਦ ਹੁਣ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਰਹੇ ਨੇ ਜਿਸ ਦਾ ਜਵਾਬ ਦਿੰਦਿਆਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵੋਇਸ ਪ੍ਰਧਾਨ ਬਲਵਿੰਦਰ ਡੁਲਗਤ ਦੇ ਵੱਲੋਂ ਪ੍ਰੈਸ ਵਾਰਤਾਕਾਰ ਰਾਜਾ ਵੜਿੰਗ ਦੇ ਵੱਲੋਂ ਬੋਲੇ ਗਏ ਟਿੱਪਣੀਯੋਗ ਸ਼ਬਦਾ ਦੀ ਨਿੰਦਾ ਕੀਤੀ ਅਤੇ ਉਹਨਾਂ ਕਿਹਾ ਕਿ ਇਸੇ ਐਸੀ ਸਮਾਜ ਨੇ ਤੈਨੂੰ ਵੋਟਾਂ ਪਾ ਕੇ ਲੁਧਿਆਣੇ ਤੋਂ ਸੰਸਦ ਮੈਂਬਰ ਬਣਾਇਆ ਸਮੁੱਚੇ ਸਮਾਜ ਦੀ ਮੰਗ ਹੈ ਕਿ ਜਲਦੋ ਜਲਦ ਰਾਜਾ ਵੜਿੰਗ ਮਾफी ਮੰਗੇ ਨਹੀਂ ਤਾਂ ਟਿੱਪਣੀਯੋਗ ਸ਼ਬਦਾਂ ਦੇ ਕਾਰਨ ਤਰਨਤਾਰਨ ਦੀ ਜਿਮਨੀ ਚੋਣਾ ਦੇ ਵਿੱਚ ਕਾਂਗਰਸ ਨੂੰ ਭੁਗਤਣਾ ਪਵੇਗਾ ਸੁਣਿਆ ਬੂਟਾ ਸਿੰਘ ਦਾ ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ ਬਾਲਮੀਕੀ ਮਜਬੀ ਸਿੰਘ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਪੱਠੇ ਪਾਉਂਦਾ ਸੀ ਪੱਠੇ ਮੀਟਿੰਗ ਕੀਤੀ ਆ ਆਪਣੇ ਜੋ ਤੁਹਾਡੇ ਮਾਈ ਵੀ ਸਵਾਜ ਦੇ ਬਾਰੇ ਕੋਈ ਗਲਤ ਸ਼ਬਦਾਵਲੀ ਜਿਹੜੀ ਵਰਤੋਂ ਕੀਤੀ ਆ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿਹਨਾਂ ਵੱਲੋਂ ਕੀਤੀ ਗਈ ਹੈ ਕੀ ਨਾਮ ਆ ਵੀ ਖੜ ਜਾਂਦਾ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਅਸੀਂ ਆਪਣੇ ਦਫ਼ਤਰ 'ਚ ਇੱਕ ਮੀਟਿੰਗ ਬੁਲਾਈ ਇਹ ਮੀਟਿੰਗ ਬੁਲਾਉਣ ਦਾ ਸਾਡਾ ਕਾਰਨ ਸੀ ਜਿਹੜਾ ਲੁਧਿਆਣਾ ਤੋਂ ਮੌਜੂਦਾ ਐਮਪੀ ਆ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਆ ਉਸਨੇ ਜਿਹੜਾ ਕਿ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਇੱਕ ਗਲਤ ਸ਼ਬਦਾਵਲੀ ਵਰਤੀ ਆ ਜਿਹੜੀ ਕਿ ਐਸਸੀ ਸਮਾਜ ਨੂੰ ਬੜਾ ਦੁੱਖ ਲੱਗਿਆ ਜਿਹੜੇ ਉਹਨਾਂ ਨੇ ਸ਼ਿਦਾਵਲੀ ਵਰਤੀ ਗਈ ਆ ਮੈਂ ਉਹਨਾਂ ਨੂੰ ਖੱਚ ਐਮਪੀ ਨੂੰ ਕਹਿਣਾ ਚਾਹਨਾ ਵਾ ਕਿ ਇਹ ਐਸਸੀ ਸਮਾਜ ਉਹੀ ਆ ਜਿਨ੍ਹਾਂ ਨੇ ਤੈਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਤੂੰ ਤਾਂ ਗਲੀ ਦੇ ਪ੍ਰਧਾਨ ਚੋਗਾ ਬਣਨ ਦੇ ਯੋਗ ਨਹੀਂ ਉਹਨਾਂ ਇਹਨਾਂ ਨੇ ਤੁਹਾਨੂੰ ਐਮਪੀ ਬਣਾਇਆ ਵਾ ਤੇ ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜੇ ਇਹਨੇ ਐਮਪੀ ਨੇ ਮਾਫੀ ਨਾ ਮੰਗੀ ਖੱਚ ਬੰਦਾ ਜਿਹੜਾ ਹੈਗਾ ਵਾ ਇਹ ਰਾਜਾ ਬੜਿੰਗ ਇਹਨੇ ਮਾਫੀ ਨਾ ਮੰਗੀ ਇਹਦਾ ਪੁੱਤਰਾ ਵੀ ਸਾੜਾਂਗੇ ਇਹਨੂੰ ਕਾਲੀਆਂ ਛੰਡੀਆਂ ਵੀ ਦਿਖਾਵਾਂਗੇ ਤੇ ਅਸੀਂ ਜਿਹੜਾ ਐਸ்சி ਕਮਿਸ਼ਨ ਆ ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਜਿੰਨੀ ਜਲਦੀ ਹੋ ਸਕਦਾ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ ਐਸ்சி ਐਕਟ ਦਾ ਤਾਂਕਿ ਇਹਨੂੰ ਅਕਲ ਆਸ ਕੇ ਤੇ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਣਾ ਜਿਹੜੀ ਜਿਮਣੀ ਚੋਣਾ ਵਾ ਤਰੰਤ ਰੰਦੀ ਉੱਤੇ ਕਾਂਗਰਸ ਦਾ ਬਾਈਕਾਡ ਕੀਤਾ ਜਾਵੇ ਤੇ ਜਦੋਂ ਖੱਚ ਬੰਦਾ ਤੇ ਵੋਟਾਂ ਮੰਗਣ ਆਵੇ ਉਹਨਾਂ ਦੇ ਕੈਂਡੀਡੇਟ ਨੂੰ ਇਹਨੂੰ ਉੱਥੋਂ ਭਜਾਓ ਤਾਂ ਕਿ ਇਹਨੂੰ ਅਕਲ ਆਸ ਕੇ ਕਿ ਐਸੇ ਸਮਾਜ ਨੂੰ ਕੱਲੀ ਵੋਟਾਂ ਲੈ ਨਹੀਂ ਇਹ ਮੈਂ ਉਹਨੂੰ ਕਹਿਣਾ ਵੀ ਚਾਹੁੰਦਾ ਹਾਂ ਖੱਚ ਬੰਦੇ ਨੂੰ ਇਹ ਐਸੇ ਸਮਾਜ ਉਹੀ ਆ ਜਿਨ੍ਹਾਂ ਦੇ ਘਰੇ ਤੂੰ ਵੋਟਾਂ ਮੰਗਣ ਜਾਂਦਾ ਭਕਾਰੀਆ ਜਿਹੜਾ ਕਿ ਮੈਨੂੰ ਵੋਟ ਪਾ ਦਿਓ ਉਹੀ ਬੰਦੇ ਆ ਜਿਨ੍ਹਾਂ ਨੂੰ ਤੂੰ ਗਲਤ ਸਰਾਬ ਦੇ ਘਰ ਮੇਰੇ ਕੋਲ ਮੂਵੀ ਵੀ ਹੈਗੀ ਮੈਂ ਤੁਹਾਨੂੰ ਮੂਵੀ ਵੀ ਦਿਖਾਉਣਾ ਜਿੱਥੇ ਆ ਬੋਲ ਰਿਹਾ ਵਾ ਦਿਖਾਏ ਬ੍ਰਦਰ ਆ ਦੇਖੋ ਪੱਥੇ ਪਾਇਆ ਕਰਦਾ ਸੀ ਪੱਥੇ ਕੀ ਨਹੀਂ ਇਹ ਗਣ ਰੈ ਮਤ ਵੀ ਜਿੱਥੇ ਇੱਕ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ ਇਹ ਨਹੀਂ ਸਿੱਟ ਸੀਗਾ ਮੂਤਾ ਸਿੰਘ ਰੰਗ ਕਾਲਾ ਕਿੱਥੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਜिलेश ਦਾ ਪ੍ਰਧਾਨ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ ਮੈਂ ਇੱਕ ਜੋ ਪਤਾ ਲੱਗੇ ਸੁਤਰਾ ਨੂੰ ਕੋਈ ਐਸਸੀ ਕਮਿਸ਼ਨ ਦੇ ਬੁਲਣ ਨੂੰ ਕੋਈ ਨੋਟਿਸ ਨੋਟਿਸ ਵੀ ਭੇਜਿਆ ਗਿਆ ਅਸੀਂ ਨੋਟਿਸ ਭੇਜਿਆ ਗਿਆ ਇਹਨੂੰ 6 ਤਰੀਕ ਨੂੰ ਬੁਲਾਇਆ ਗਿਆ ਵਾ ਉਸ ਤੋਂ ਪਹਿਲਾਂ ਮੈਂ ਤਾਂ ਆਹੀ ਕਹਿਣਾ ਚਾਹਨਾ ਵਾ ਇਹਦੇ ਤੇ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਇਹਨੂੰ ਅਕਲ ਆਵੇ ਇਹ ਲੋਕਾਂ ਨੇ ਹਰ ਵਾਰ ਕੋਈ ਨਾ ਕੋਈ ਜਾਣ ਕੇ ਵਾਲਮੀਕੀ ਸਮਾਜ ਐਸਸੀ ਭਾਈਚਾਰੇ ਬਾਰੇ ਗਲਤ ਬੂਧਦਾ ਵਾ ਮੈਂ ਤਾਂ ਇਹ ਵੀ ਕਰਨਾ ਕੋਈ ਸਖਤ ਕਾਨੂੰਨ ਹੋਰ ਵੀ ਬਣੇ ਜਿੰਦੇ ਨਾਲ ਇਹਨਾਂ ਨੂੰ ਅਕਲ ਆਸ ਕੇ ਹੈ ਜੇ ਲੋਕਾਂ ਨੂੰ ਤੇ ਮੈਂ ਖੱਚ ਬੰਧਿਆ ਤੈਨੂੰ ਕਹਿਣਾ ਚਾਹਣਾ ਜਦੋਂ ਤੂੰ ਹਣ ਲੁਧਿਆਣੇ ਆਊਗਾ ਤੈਨੂੰ ਕਾਲੀਆਂ ਛੰਡੀਆਂ ਵੀ ਦਿਖਾਵਾਂਗੇ ਤੇਰਾ ਪੁੱਤਲਾ ਵੀ ਸਾੜਾਂਗੇ ਜਿੰਨੀ ਜਲਦੀ ਹੋ ਸਕਦਾ ਮਾਫੀ ਮੰਗਲਾ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਪੂਰੇ ਪੰਜਾਬ 'ਚ ਤੇਰਾ ਵਿਰੋਧ ਕਰੂਗੇ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ